ਢਾਹ ਕੇ ਰਹਾਂਗੇ, ਢਾਹ ਕੇ ਰਹਾਂਗੇ, ਢਾਹ ਕੇ ਰਹਾਂਗੇ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਜੀ, ਇੱਕ ਮਿੰਟ, ਇੱਥੇ ਹੀ ਆਉਣਾ ਜੀ, ਇੱਥੇ ਹੀ ਆਉਣਾ, ਸਾਰੇ ਕਿਤੇ ਆਉਣਾ ਜੀ। ਆ ਲੈ ਬਈ।
ਸਾਰਿਆਂ ਦੇ ਥੋੜਾ ਥੋੜਾ ਦੇ।
ਸਾਰੇ ਨੂੰ ਥੋੜਾ। ਉਹ ਇਹਨਾਂ ਨਾਲ।
ਆ ਬੜਾ ਕਿਸੇ ਨੂੰ ਉੱਥੇ ਚੱਲ ਤੂੰ।
ਇੱਧਰ ਨਾ ਦੀ ਬਾਈ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ 13 ਤਰੀਕ ਨੂੰ ਜਿਹੜਾ ਲੋਹੜੀ ਦਾ ਤਿਉਹਾਰ ਹੈ, ਉਹ ਮਾਨਸਾ ਜ਼ਿਲ੍ਹੇ ਦੇ ਭੀਖੀ ਬਲਾਕ ਦੇ ਪਿੰਡ ਢੈਪਈ ਦੇ ਵਿੱਚ ਮਨਾਇਆ, ਕਿਉਂਕਿ ਵੱਡੀ ਗਿਣਤੀ 'ਚ ਮੇਰੀਆਂ ਮਾਤਾ ਭੈਣਾਂ ਇਸ ਤਿਉਹਾਰ ਦੇ ਉੱਤੇ ਹਾਜ਼ਰ ਹੋਈਆਂ, ਕਿਉਂਕਿ ਆਏ ਸਾਲ ਹੀ ਜਿਵੇਂ ਪਿਛਲਾ ਅਸੀਂ ਲੋਹੜੀ ਦਾ ਤਿਉਹਾਰ ਹੈ ਜੇਲ੍ਹ ਦੇ ਮੂਹਰੇ ਮਨਾਇਆ, ਉਸ ਤੋਂ ਬਾਅਦ ਅਸੀਂ ਜਿਹੜਾ ਟੋਲ ਪਲਾਜ਼ਾ ਬਰਨਾਲੇ ਦੇ ਵਿੱਚ ਪੱਟਿਆ, ਉੱਥੇ ਮਨਾਇਆ। ਲਗਾਤਾਰ ਜਿਹੜੇ ਸੰਘਰਸ਼ ਪੱਕੇ ਮੋਰਚੇ ਹੈ, ਉੱਥੇ ਅਸੀਂ ਟੋਲ ਪਲਾਜ਼ਿਆਂ ਦੇ ਉੱਤੇ ਹੀ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਂਦੇ ਆ। ਅੱਜ ਫੇਰ ਵੱਡੀ ਗਿਣਤੀ ਸਾਡੇ ਕਿਸਾਨ, ਮਜ਼ਦੂਰ, ਬੱਚੇ, ਸਾਡੀਆਂ ਭੈਣਾਂ, ਔਰਤਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਆ ਕੇ ਜਿਹੜਾ ਆਪਣਾ ਲੋਹੜੀ ਦਾ ਹੁੰਦਾ ਤਿਉਹਾਰ, ਉਹ ਸਾਰਾ ਮਨਾ ਕੇ ਸਭ ਜਿਹੜਾ ਜੇ ਕਹਿ ਦਈਏ ਵੀ ਗੁਰੂ ਦਾ ਲੰਗਰ ਹੈ, ਗੁਰੂ ਕਾ ਲੰਗਰ ਸੁਬਾਹ ਤੋਂ ਲੈ ਕੇ ਬਦਾਨਾ ਭੁਜੀਆ ਪਿੰਡ ਇਕਾਈ ਨੇ ਸਾਡੀ ਢੈਪਈ ਨੇ, ਬੀਕੇਯੂ ਡਕੌਂਦਾ ਦੀ ਨੇ, ਤੇ ਹੋਰ ਮੂੰਗਫਲੀ ਜਿਹੜਾ ਸਾਰਾ ਹੁੰਦਾ ਉਹ ਸਾਰਾ ਇੱਥੇ ਅਸੀਂ ਮਨਾਇਆ ਗਾ। ਤੇ ਆਉਣ ਵਾਲੀ ਜਿਹੜੀ ਤਰੀਕ ਅਸੀਂ ਮਿੱਥੀ ਹੋਈ ਹੈਗੀ, ਉਹ ਤਰੀਕ ਦੇ ਉੱਤੇ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ, ਕਿਉਂਕਿ ਸਰਕਾਰ ਨੂੰ ਇਸ ਗੱਲ ਦੀਆਂ ਲਾਹਨਤਾਂ ਨੇ ਵੀ ਜਿਹੜਾ ਸਰਕਾਰ ਨੇ ਵਿਚਾਲੇ ਬੰਨ੍ਹ ਗੱਡਿਆ ਹੋਇਆ ਗਾ ਸੜਕ ਦੇ ਵਿਚਾਲੇ, ਉਹ ਪਾਸੇ ਕਰਾਏ ਬਿਨਾਂ ਅਸੀਂ ਬੀਕੇਯੂ ਡਕੌਂਦਾ ਵੱਲੋਂ ਨਹੀਂ ਪਿੱਛੇ ਹਟਾਂਗੇ। ਜਿਹੜੀ 26 ਜਨਵਰੀ ਹੈ, ਉਹ ਤੇ ਲੋਕਾਂ ਨੂੰ, ਬੁੱਧੀਜੀਵੀ ਨੂੰ, ਸਾਡੇ ਕਲੱਬਾਂ ਦੇ ਵੀਰਾਂ ਨੂੰ ਬੇਨਤੀ ਕਰਦਾ ਵੀ 26 ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ ਆਓ ਤੇ ਆਪਾਂ ਜਿਹੜਾ ਇਹ ਟੋਲ ਪਲਾਜ਼ਾ ਇਹਨੂੰ ਸਾਈਡ ਤੇ ਪਾਸੇ ਕਰਕੇ ਲੋਕਾਂ ਦੀ ਜਾਨ ਬਚਾ ਸਕੀਏ।
ਅੱਜ ਅਸੀਂ 13 ਤਰੀਕ ਨੂੰ ਜੋ ਲੋਹੜੀ ਦਾ ਤਿਉਹਾਰ ਹੈ, ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਭੀਖੀ ਬਲਾਕ ਦੇ ਵਿੱਚ ਟੋਲ ਪਲਾਜ਼ੇ ਤੇ ਹੀ ਲੋਹੜੀ ਮਨਾ ਰਹੇ ਹਾਂ। ਸਾਡੀ ਮਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਤੇ ਛੋਟੇ ਬੱਚਿਆਂ ਸਮੇਤ ਅੱਜ ਅਸੀਂ ਇੱਥੇ ਲੋਹੜੀ ਮਨਾ ਰਹੇ ਹਾਂ ਤੇ ਪਿੱਛੇ ਅਸੀਂ ਹੋਰ ਵੀ ਟੋਲ ਪਲਾਜ਼ਿਆਂ ਤੇ ਲੋਹੜੀ ਮਨਾਈ ਹੈ ਤੇ ਜਿਵੇਂ ਕਿ ਪਿੱਛੇ ਜੇਲ੍ਹ ਤੋਂ ਉਹ ਜੇਲ੍ਹ ਦੇ ਮੂਹਰੇ ਉਹ ਮਨਾਇਆ, ਜੇਲ੍ਹ ਲੋਹੜੀ ਮਨਾਈ ਸੀ ਅਸੀਂ। ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਪੂਰੇ ਜੋਸ਼ ਸ਼ੋਸ਼ ਨਾਲ ਲੋਹੜੀ ਮਨਾ ਰਹੇ ਹਾਂ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਜਿਹੜੇ ਇਹ ਟੋਲ ਪਲਾਜ਼ੇ ਨੇ, ਆਉਣ ਵਾਲੀ 26 ਤਰੀਕ ਨੂੰ ਇਹਦਾ ਅਸੀਂ ਸਫਾਇਆ ਕਰ ਦਾਂਗੇ, ਨਹੀਂ ਛੱਡਾਂਗੇ ਤੇ ਸਰਕਾਰ ਦੇ ਕੰਨਾਂ ਦੇ ਆਵਾਜ਼ ਪਹੁੰਚੇ।